ਜੀ ਸਰ।
ਮੇਰੇ ਗੁਰਦਾਸਪੁਰ ਇਲਾਕਾ ਵਾਸੀਓ, ਤੁਹਾਨੂੰ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਨਮਸਕਾਰ। ਅੱਜ ਤੁਹਾਡੇ ਸਨਮੁਖ ਲਾਈਵ ਹੋਣ ਦਾ ਇੱਕ ਇਹ ਮੰਤਵ ਹੈ ਕਿ ਮੈਂ ਆਪ ਜੀ ਦੇ ਨਾਲ ਸਿਹਤ ਸੇਵਾਵਾਂ ਨਾਲ ਜੁੜੀ ਇੱਕ ਜਾਣਕਾਰੀ ਸਾਂਝੀ ਕਰਨਾ ਚਾਹੁੰਦਾ ਹਾਂ। ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਪਿਛਲੇ ਕਈ ਸਮੇਂ ਤੋਂ ਪੰਜਾਬ ਦੇ ਵਿੱਚ ਸਿਹਤ ਸੇਵਾ ਨੂੰ ਮਿਆਰੀ ਔਰ ਵਧੀਆ ਬਣਾਉਣ ਲਈ ਕਰਮਸ਼ੀਲ ਤੇ ਯਤਨਸ਼ੀਲ ਹੈ, ਔਰ ਉਸ ਲੜੀ ਦੇ ਵਿੱਚ ਇਹ ਮੈਂ ਅੱਜ ਆਪਣੇ ਇਲਾਕਾ ਵਾਸੀ, ਖਾਸ ਕਰ ਗੁਰਦਾਸਪੁਰ ਜ਼ਿਲ੍ਹੇ ਦੇ ਵਾਸੀਆਂ ਨਾਲ ਵੀ ਸਾਂਝੀ ਕਰਨਾ ਚਾਹੁੰਦਾ ਕਿ ਕਿਸੇ ਵਕਤ ਜਦੋਂ ਕਿਸੇ ਮਰੀਜ਼ ਨੂੰ ਹਾਰਟ ਅਟੈਕ ਆਉਂਦਾ, ਚੈਸਟ ਪੇਨ ਹੁੰਦੀ ਆ, ਤੇ ਉਸ ਵਕਤ ਉਹਦੇ ਇਲਾਜ ਵਾਸਤੇ ਪਹਿਲੀ ਵਾਰ ਪੰਜਾਬ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਭਗਵੰਤ ਮਾਨ ਜੀ ਦੀ ਯੋਗ ਅਗਵਾਈ ਥੱਲੇ ਇੱਕ ਐਸਾ ਕਦਮ ਚੁੱਕਿਆ ਹੈ ਜਿਹਦੇ ਨਾਲ ਬਹੁਤ ਸਾਰੀਆਂ ਜ਼ਿੰਦਗੀਆਂ ਜਿਹੜੀਆਂ ਨੇ ਉਹ ਬਚਾਈਆਂ ਜਾ ਸਕਦੀਆਂ ਨੇ। ਜਿਸ ਵਕਤ ਵੀ ਕਿਸੇ ਪੇਸ਼ੈਂਟ ਨੂੰ, ਕਿਸੇ ਮਰੀਜ਼ ਨੂੰ ਹਾਰਟ ਅਟੈਕ ਆਉਂਦਾ, ਚੈਸਟ ਪੇਨ ਹੁੰਦੀ ਹੈ, ਤੇ ਉਸ ਨੂੰ ਆਪਾਂ ਫੌਰੀ ਤੌਰ ਦੇ ਉੱਪਰ ਸਰਕਾਰੀ ਹਸਪੀਟਲ ਦੇ ਵਿੱਚ ਐਡਮਿਟ ਕਰਾਉਂਦੇ ਆ। ਸਰਕਾਰ ਵੱਲੋਂ ਇੱਕ ਬਹੁਤ ਵਧੀਆ ਕਦਮ ਚੁੱਕ ਕੇ ਉਸ ਪੇਸ਼ੈਂਟ ਵਾਸਤੇ ਇਮੀਡੀਏਟਲੀ, ਜਿੱਥੇ ਚੈਸਟ ਪੇਨ ਹੈ, ਜਿਹਨੂੰ ਹਾਰਟ ਅਟੈਕ ਆਇਆ ਹੈ, ਉਹਦੀ ਫਟਾਫਟ ਵਾਟਸ ਈਸੀਜੀ ਕੀਤੀ ਜਾਂਦੀ ਹੈ ਔਰ ਉਹ ਈਸੀਜੀ ਇਮੀਡੀਏਟਲੀ WhatsApp ਦੇ ਉੱਪਰ ਅੰਮ੍ਰਿਤਸਰ ਗੁਰੂ ਨਾਨਕ ਦੇਵ ਹਸਪੀਟਲ ਔਰ ਡੀਐਮਸੀ ਲੁਧਿਆਣਾ ਭੇਜੀ ਜਾਂਦੀ ਹੈ। ਅੰਮ੍ਰਿਤਸਰ ਵਿੱਚ ਡਾਕਟਰ ਪਰਮਿੰਦਰ, ਜਿਹੜੇ ਕਾਰਡੀਓਲੋਜਿਸਟ ਨੇ, ਉਹ ਤੈਨਾਤ ਨੇ ਔਰ ਡੀਐਮਸੀ ਵਿੱਚ ਡਾਕਟਰ ਬਿਸ਼ਨਵ, ਉਹ ਉੱਥੇ ਤੈਨਾਤ ਨੇ। ਉਹ ਉਸ ਈਸੀਜੀ ਨੂੰ ਦੇਖ ਕੇ ਉਸੇ ਵਕਤ ਉਹ ਆਪਣੀ ਫਾਈਂਡਿੰਗਸ ਵਿਦਇਨ ਫਿਊ ਸੈਕਿੰਡਸ ਦੇ ਦਿੰਦੇ ਨੇ ਔਰ ਉਸ ਵਕਤ ਉਹਨਾਂ ਨੂੰ ਉਹ ਇੰਜੈਕਸ਼ਨ ਜਿਹੜਾ ਬਾਜ਼ਾਰ ਤੋਂ ਤੀਹ ਹਜ਼ਾਰ ਰੁਪਏ ਦੇ ਕਰੀਬ ਮਿਲਦਾ, ਉਹ ਫ੍ਰੀ ਪੇਸ਼ੈਂਟ ਨੂੰ ਉਹ ਇੰਜੈਕਸ਼ਨ ਜਿਹੜਾ ਲਾਇਆ ਜਾਂਦਾ। ਉਹਦੇ ਨਾਲ ਉਹਦੀ ਚੈਸਟ ਪੇਨ ਵੀ ਘਟ ਜਾਂਦੀ ਆ ਔਰ ਇਹ ਇੰਜੈਕਸ਼ਨ ਛੇ ਤੋਂ ਅੱਠ ਘੰਟੇ ਦੇ ਵਿੱਚ ਲੱਗਣਾ ਜ਼ਰੂਰੀ ਆ। ਔਰ ਜਿਸ ਵਕਤ ਉਹ ਇੰਜੈਕਸ਼ਨ ਲੱਗ ਜਾਂਦਾ, ਚੈਸਟ ਪੇਨ ਵੀ ਘਟਦੀ ਆ ਔਰ ਹਾਰਟ ਅਟੈਕ ਦੇ ਉੱਪਰ ਕੰਟਰੋਲ ਹੋ ਜਾਂਦਾ। ਉਸ ਮਰੀਜ਼ ਨੂੰ ਸੈਟਲ ਕਰਕੇ ਫਿਰ ਅੰਮ੍ਰਿਤਸਰ Medical College for further investigation ਤੇ ਇਲਾਜ ਲਈ ਭੇਜਿਆ ਜਾਂਦਾ। ਮੈਂ ਅੱਜ ਇਹ ਦੱਸਣਾ ਚਾਹੁੰਦਾ ਕਿ ਇਹ ਸਾਡੇ ਸੂਬੇ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਇਹ ਜਿਹੜਾ ਹਾਰਟ ਅਟੈਕ ਵਾਸਤੇ ਇੰਜੈਕਸ਼ਨ ਹੈ, ਜਿਹਦੀ ਮਾਰਕੀਟ ਦੇ ਵਿੱਚ ਕੀਮਤ ਤਕਰੀਬਨ ਤੀਹ ਹਜ਼ਾਰ ਰੁਪਈਆ, ਉਹ free of cost civil hospital Gurdaspur ਤੇ ਸਬ ਡਿਵੀਜ਼ਨਲ ਹਸਪੀਟਲ ਬਟਾਲਾ ਦੇ ਵਿੱਚ ਉਪਲਬਧ ਹੈ। ਅਠਾਰਾਂ ਛੇ ਪੱਚੀ ਤੋਂ ਆਪਾਂ ਇਹ ਪ੍ਰੋਗਰਾਮ ਸ਼ੁਰੂ ਕੀਤਾ ਔਰ ਮੈਂ ਅ, ਤੁਹਾਡੇ ਨਾਲ ਇਹ ਵੀ ਇਨਫੋਰਮੇਸ਼ਨ ਸਾਂਝੀ ਕਰਨਾ ਚਾਹੁੰਦਾ ਕਿ ਗੁਰਦਾਸਪੁਰ ਦੇ ਵਿੱਚ ਤਕਰੀਬਨ ਪੰਜ ਮਰੀਜ਼ਾਂ ਨੂੰ ਇਹ ਹੁਣ ਤੱਕ ਅਠਾਰਾਂ ਛੇ ਤੋਂ ਲੈ ਕੇ ਅਠਾਰਾਂ ਛੇ ਪੱਚੀ ਤੋਂ ਲੈ ਕੇ ਹੁਣ ਤੱਕ ਉਹ ਇੰਜੈਕਸ਼ਨ ਲੱਗੇ ਨੇ ਔਰ ਦੋ ਸਬ ਡਿਵੀਜ਼ਨਲ ਹਸਪੀਟਲ ਬਟਾਲਾ ਲੱਗੇ ਨੇ। ਸੋ ਉਹਦੇ ਨਾਲ ਉਹਨਾਂ ਦੀਆਂ ਜਾਨਾਂ ਜਿਹੜੀਆਂ ਨੇ, ਉਹ ਬਚਾਈ ਜਾ ਸਕੀਆਂ ਨੇ। ਸੋ ਮੈਂ ਬੇਨਤੀ ਕਰੂੰਗਾ ਕਿ ਜਿਹੜਾ ਵਾਅਦਾ ਪੰਜਾਬ ਦੇ ਲੋਕਾਂ ਨਾਲ ਸਾਡੇ ਕੌਮੀ ਪ੍ਰਧਾਨ ਅਰਵਿੰਦ ਕੇਜਰੀਵਾਲ ਜੀ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਕੀਤਾ ਸੀਗਾ ਕਿ ਅਸੀਂ ਪੰਜਾਬ ਦੇ ਵਿੱਚ ਸਿਹਤ ਸੇਵਾਵਾਂ ਸਸਤੀਆਂ ਤੇ ਫ੍ਰੀ ਦੇਵਾਂਗੇ, ਅੱਜ ਉਹ ਵਾਅਦਾ ਪੂਰਾ ਨ- ਹੁੰਦਾ ਨਜ਼ਰ ਆ ਰਿਹਾ। ਔਰ ਆਹ ਜਿਹੜਾ ਇੰਜੈਕਸ਼ਨ ਹੈ, ਇਹ ਉਪਲਬਧ ਹੈ ਸਾਡੇ ਡਿਸਟ੍ਰਿਕਟ ਹਸਪੀਟਲ ਬੱਬਰੀ 'ਚ ਔਰ ਗੁਰਦਾਸਪੁਰ ਜ਼ਿਲ੍ਹੇ ਦੇ ਸਬ ਡਿਵੀਜ਼ਨਲ ਹਸਪੀਟਲ ਬਟਾਲੇ 'ਚ। ਇਸ ਤੋਂ ਇਲਾਵਾ ਸਾਰੇ ਪੰਜਾਬ ਦੇ ਡਿਸਟ੍ਰਿਕਟ ਹਸਪੀਟਲਸ ਦੇ ਵਿੱਚ ਇੰਜੈਕਸ਼ਨ ਉਪਲਬਧ ਨੇ ਔਰ ਇਹ ਪਹਿਲੀ ਵਾਰ ਹੋਇਆ ਕਿ ਇੰਨਾ ਮਹਿੰਗਾ ਇੰਜੈਕਸ਼ਨ ਜਿਹੜਾ ਉਹ ਮਰੀਜ਼ ਨੂੰ, ਹਾਰਟ ਪੇਸ਼ੈਂਟ ਨੂੰ ਇਮੀਡੀਏਟਲੀ ਮਿਲ ਰਿਹਾ। ਨਹੀਂ ਤੇ ਕਈ ਵਾਰ ਜਿਹੜੇ ਆਰਥਿਕ ਤੌਰ ਤੇ ਕਮਜ਼ੋਰ ਲੋਕ ਸਨ, ਉਹਨਾਂ ਕੋਲ ਇੰਨਾ ਵੇਅਰਵਿਦਲ ਨਹੀਂ ਸੀ ਹੁੰਦੇ ਕਿ ਉਹ ਇੰਨਾ ਮਹਿੰਗਾ ਇੰਜੈਕਸ਼ਨ ਜਿਹੜਾ ਉਹ ਲਵਾ ਸਕਣ। ਸੋ ਅੱਜ ਮੈਂ ਸਮਝਦਾ ਵੀ ਆਰਥਿਕ ਤੌਰ ਤੇ ਜਿਹੜੇ ਕਮਜ਼ੋਰ ਲੋਕ ਨੇ, ਉਹਨਾਂ ਦੀ ਬਾਂਹ ਜਿਹੜੀ ਆ ਉਹ ਆਮ ਆਦਮੀ ਅ, ਪਾਰਟੀ ਦੀ ਸਰਕਾਰ ਨੇ ਫੜੀ ਆ। ਔਰ ਅੱਜ ਪਰਮੇਸ਼ਵਰ ਕਿਸੇ ਨੂੰ ਬਿਮਾਰ ਨਾ ਪਾਵੇ, ਕਿਸੇ ਨੂੰ ਤਕਲੀਫ ਨਾ ਆਵੇ, ਕੋਈ ਇਹੋ ਜਿਹੀ ਦਵਾਈ ਦੀ ਲੋੜ ਨਾ ਪਵੇ, ਪਰ ਮੈਂ ਅੱਜ ਗੁਰਦਾਸਪੁਰ ਦੇ ਲੋਕਾਂ ਨੂੰ ਇਹ ਜਾਣਕਾਰੀ ਦੇਣਾ ਚਾਹੁੰਦਾ ਵੀ ਜੇ ਕਿਤੇ ਕੋਈ ਪਰਮੇਸ਼ਵਰ ਵੱਲੋਂ ਐਸੀ ਮੁਸ਼ਕਲ ਆ ਗਈ ਹੈ ਤੇ ਫਿਰ ਉਹਨੂੰ ਹੱਲ ਕਰਨ ਵਾਸਤੇ ਇੱਧਰ ਉੱਧਰ ਪ੍ਰਾਈਵੇਟ ਥਾਵਾਂ ਤੇ ਜਾਣ ਦੀ ਲੋੜ ਨਹੀਂ, ਬਹੁਤ ਨਜਾਇਜ਼ ਪੈਸੇ ਖਰਚਣ ਦੀ ਲੋੜ ਨਹੀਂ। ਸਿੱਧਾ ਤੁਸੀਂ ਸਿਵਲ ਹਸਪੀਟਲ ਗੁਰਦਾਸਪੁਰ ਅ, ਬੱਬਰੀ ਦੇ ਵਿੱਚ ਪਹੁੰਚ ਜਾਓ ਜਾਂ ਜਿਹੜੇ ਬਟਾਲੇ ਦੇ ਆਲੇ ਦੁਆਲੇ ਦੇ ਲੋਕ ਨੇ, ਉਹ ਸਬ ਡਿਵੀਜ਼ਨਲ ਹਸਪੀਟਲ ਬਟਾਲੇ ਪਹੁੰਚ ਜਾਣ। ਉੱਥੇ ਇਹ ਇੰਜੈਕਸ਼ਨ ਜਿਹੜਾ ਉਪਲਬਧ ਆ। ਇਮੀਡੀਏਟਲੀ, ਜਿਵੇਂ ਮੈਂ ਪਹਿਲਾਂ ਦੱਸਿਆ ਵੀ ਪੇਸ਼ੈਂਟ ਨੂੰ ਉਹਦੀ ਈਸੀਜੀ ਕਰਕੇ WhatsApp ਤੇ ਈਸੀਜੀ ਕਾਰਡੀਓਲੋਜਿਸਟ ਅੰਮ੍ਰਿਤਸਰ ਔਰ ਡੀਐਮਸੀ ਨੂੰ ਭੇਜ ਕੇ ਇਮੀਡੀਏਟਲੀ ਵਿਦਇਨ ਦਸ ਸੈਕਿੰਡਸ ਉਹਨਾਂ ਕੋਲੋਂ ਉਹਨਾਂ ਦੀ ਕਨਕਰੈਂਸ ਲੈ ਕੇ ਇਹ ਇੰਜੈਕਸ਼ਨ ਜਿਹੜਾ ਵਾ ਉਹ ਦਿੱਤਾ ਜਾਂਦਾ ਔਰ ਇਨਸਾਨ ਜਿਹੜਾ ਉਸ ਹਾਰਟ ਅਟੈਕ ਤੋਂ ਬਚ ਕੇ ਨਿਕਲ ਜਾਂਦਾ। ਅਗਲੇ ਇਲਾਜ ਵਾਸਤੇ ਉਹ ਗੁਰੂ ਨਾਨਕ ਦੇਵ ਹਸਪੀਟਲ ਅੰਮ੍ਰਿਤਸਰ ਚਲੇ ਜਾਂਦਾ। ਸੋ ਇਹ ਜਾਣਕਾਰੀ ਅੱਜ ਮੈਂ ਲੋਕਾਂ ਨਾਲ ਸਾਂਝੀ ਕਰਨਾ ਚਾਹੁੰਦਾ ਸੀਗਾ। ਆਓ ਮਿਲ ਕੇ ਜੇ ਲੋੜ ਪੈਣ ਤੇ ਇਹ ਸੁਵਿਧਾ ਜਿਹੜੀ ਆ ਉਹਦਾ ਫਾਇਦਾ ਉਠਾਈਏ। ਬਹੁਤ ਬਹੁਤ ਧੰਨਵਾਦ। ਜੈ ਹਿੰਦ।